ਥਾਣੇ ਜਾ ਕੇ ਤੁਸੀਂ ਕਹੋ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ ਕਿਸੇ ਮੈਨੂੰ ਕਿਸੇ ਮੇਰੇ ਵੀ ਸਾਡੇ ਸਿਕਰਟ ਇਨਫੋਰਮੇਸ਼ਨ ਜੋਥੇ ਕਿਸੇ ਮੈਨੂੰ ਬੰਦੇ ਆਣ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇਨਟੈਰੋਗਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅਨਕੌਂਸ਼ੀਅਸ ਹੋ ਗਿਆ। ਸੋ ਸਬਸੀਕੁਐਂਟਲੀ ਹੁਣੇ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨ ਤੇ ਰਹਿਣ ਗਿਆ ਵੀ ਕੀ ਸੀਸੀਟੀਵੀ ਫੁਟੇਜ ਉਹ ਥਾਣੇ ਤੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸਬਸੀਕੁਐਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮਿਨ ਕੀਤਾ। ਜੁਡੀਸ਼ੀਅਲ ਜਿਹੜੇ ਜੇਲ ਸਾਡੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਾਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ ਜੱਜ ਸਾਹਿਬ ਨੇ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ ਫਿਰ ਉਸ ਤੋਂ ਬਾਅਦ ਸੈਕਸੀਕੁਐਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ ਅੱਜਕਰ ਉਹਨਾਂ ਦੀ ਸਰਜਰੀ ਕਰਨੀ ਹੈ ਅਰਜੰਦਰਾ ਹਸਪੀਟਲ ਇਹ ਬੱਤੀ ਵਾਲਾ ਹਸਪੀਟਲ ਇਹ ਜੋ ਵੀ ਹੋਏਗਾ ਸੈਕਸੀਕੁਐਂਟਲੀ ਉਹ ਜੇਲ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਕਿੱਥੀ ਹੈ ਗੁਰਵਿੰਦਰ ਸਿੰਘ ਬਾਬਾ ਜੀ ਖੇੜੀਆੜੇ ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕਾਲੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਣ ਦੀ ਸਟੇਜ ਹੈ ਕਿ ਨਹੀਂ ਸੋ ਬਿਲਕੁਲ ਉਹਦੇ ਵਿੱਚ ਕੱਲ ਕੋਰਟ ਨੇ ਮਾਨਜੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਤੇ ਸਬਸੀਕੁਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ 1 ਦਿਨ ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਲਈ 1 ਦਿਨ ਲਈ ਰੱਖਿਆ ਜਾਵੇ ਸੋ ਅੱਜ ਅਸੀਂ 11:30 ਵਜੇ ਸਾਨੂੰ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਪੇਸ਼ ਲੱਗੇ ਨੇ ਕਰਨ ਸੋ ਜੋ ਕੱਲ ਦੀ ਇਨਫੋਰਮੇਸ਼ਨ ਸੀ ਮੈਨੂੰ ਪਹਿਲਾਂ ਉਹ ਮੇਰੇ ਕਲਾਇੰਟ ਨੇ ਜਾਂ ਮੇਰਾ ਅਟੈਂਡੈਂਟ ਜਿਹੜਾ ਨਾਲ ਗਿਆ ਉਹਨਾਂ ਨੇ ਦੱਸਿਆ ਕਿ ਜੀ ਨੋ ਡਾਊਟ ਕੰਪਲਾਈਂਸ ਕੀਤੀ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਆਰਡਰ ਦੀ ਸਾਡੀ ਮਾਨਜੁਰੀ ਦਿੱ ਪਰ ਉੱਥੇ ਜਾ ਕੇ ਮੈਂ ਜੋ ਮੇਰੇ ਕਲਾਇੰਟ ਨੇ ਦੱਸਿਆ ਕਿ ਜਿਹੜਾ ਡਾਕਟਰ ਸੀਗਾ ਮੌਕੇ ਤੇ ਸਿਵਲ ਹਸਪੀਟਲ ਫਤਿਹਗੜ ਸਾਹ ਉਹਨਾਂ ਨੇ ਉਹਨਾਂ ਨੂੰ ਆਪਾਂ ਫਿਜ਼ੀਕਲੀ ਜਿਹੜਾ ਆਪਾਂ ਗੱਲ ਵਰਤ ਅਸੀਂ ਸ਼ਬਦ ਵਰਤਦੀਆਂ ਇੱਕ ਸਾਡਾ ਹੁੰਦਾ ਵੀ ਕਿਤਾਬੀ ਕਹੜੀਏ ਵੀ ਜੋ ਲਿਖਤ ਪੜ ਇੱਕ ਹੁੰਦਾ ਫਿਜ਼ੀਕਲੀ ਸੋ ਫਿਜ਼ਿਕਲੀ ਸਾਡੇ ਕਲਾਇੰਟ ਨੇ ਦੱਸਿਆ ਵੀ ਉਸ ਤਰੀਕੇ ਦੇ ਨਾਲ ਮੈਨੂੰ ਐਗਜ਼ਾਮਿਨ ਨਹੀਂ ਕੀਤਾ इवन ਮੇਰਾ ਬਲੱਡ ਪ੍ਰੈਸ਼ਰ ਵਗੈਰਾ ਵੀ ਉਹਨਾਂ ਨੇ ਐਗਜ਼ਾਮਿਨ ਨਹੀਂ ਕੀਤਾ ਨਾ ਮੇਰਾ ਫੀਵਰ ਚੈੱਕ ਕੀਤਾ ਤੇ ਨਾ ਹੀ ਇਹ ਅਸੈਸਮੈਂਟ ਕੀਤੀ ਐਕਚੁਅਲ ਅਸੈਸਮੈਂਟ ਇਹ ਕਿ ਜੇ ਮੇਰਾ ਡੈਂਚਰ ਜਿਹੜਾ ਮੇਨ ਜਵੜਾ ਹੈ ਉਹਦੇ ਵਿੱਚ ਪੇਨ ਹੈ ਜਾਂ ਉਹਦੇ ਵਿੱਚ ਕੀ ਉਹਦਾ ਜਿਹੜਾ ਮੈਡੀਕਲ ਸਰਜਰੀ ਰਿਕੁਆਇਰਮੈਂਟ ਹੈ ਕਿ ਨਹੀਂ ਸੋ ਅੱਜ ਉਸ ਗੱਲ ਤੋਂ ਬਾਅਦ ਅਸੀਂ ਇਮੀਡੀਏਟਲੀ ਐਪਲੀਕੇਸ਼ਨ ਅਸੀਂ ਤਿਆਰ ਕੀਤੀ ਵੀ ਐਟ ਲੀਸਟ ਜਿਹੜੀਆਂ ਵੀ ਹੁਣ ਸੈਕਸ਼ਨ 55ਏ ਪਹਿਲਾਂ ਸਾਡਾ ਸੀ ਆਰ ਪੀ ਸੀ ਸੀ ਸੀਗਾ ਹੁਣ ਸੈਕਸ਼ਨ 56 ਦੇ ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਗਏ ਉਹਦੇ ਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ ਸੋ ਅਸੀਂ ਉਹ ਐਪਲੀਕੇਸ਼ਨ ਜਿਹੜੀ ਸੀ ਉਹ ਪੁੱਟ ਅਪ ਕੀਤੀ ਹੁੰਦਾ ਮੇਨ ਟਾਈਮ নো ਡਾਊਟ ਪਹਿਲਾਂ ਸਾਡੇ 12:30 ਵਜੇ ਇਨਵੈਸਟੀਗੇਸ਼ਨ ਏਜੰਸੀ ਇਸ ਕੋਰਟ ਦੇ ਵਿੱਚ ਮਾਨਜੋਗ ਦੇ ਵਿੱਚ ਪ੍ਰੋਸੀਡ ਕਰਨੀ ਲੈ ਕੇ ਆਈ ਫਿਰ ਸਰਪ੍ਰਾਈਜ਼ਿੰਗਲੀ ਉਹਨਾਂ ਨੂੰ ਮੈਡੀਕਲ ਤੇ ਉੱਠੇ ਉਹਨਾਂ ਦੀ ਤੁਸੀਂ ਕਹ ਲਓ ਐਗਜ਼ਾਮੀਨੇਸ਼ਨ ਦੇ ਲਈ ਫਿਰ ਸਿਵਲ ਹਸਪੀਟਲ ਲੈ ਕੇ ਗਏ ਹੁਣ ਜਦੋਂ ਸਿਵਲ ਹਸਪੀਟਲ ਲੈ ਕੇ ਜਾਂਦੇ ਨੇ ਤਾਂ ਫਿਰ ਸੈਕੰਡ opinion ਦੇ ਵਿੱਚ ਜਾ ਕੇ ਤੁਸੀਂ ਇਹ ਕਹ ਲਓ ਕਿ ਉਹ ਵੀ ਮੈਨੂੰ ਮੇਰੇ ਨਾਲ ਅਸਿਸਟੈਂਟ ਐਡਵੋਕੇਟ ਮਿਸਟਰ ਕਮਲ ਬਾਜਵਾ ਖੜੇ ਨੇ ਸੋ ਇਹਨਾਂ ਨੇ ਵੀ ਜਾ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕੀਤੀ ਕਿ ਯਾਰ ਜਿਹੜਾ ਸਾਡਾ ਮੇਨ ਸੈਂਸਿਟਿਵ ਇਸ਼ੂ ਹੈ ਉਹ ਇਹਦਾ ਹੈਗਾ ਕਿ ਇਹਦਾ ਜਿਹੜਾ ਡੈਂਚਰ ਹੈ ਉਹ ਫ੍ਰੈਕਚਰ ਹੋ ਚੁੱਕਿਆ ਸੋ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਲਿਖਿਆ ਕਿ ਜਿਹੜਾ ਡੈਂਟਿਸ ਜਾਂ ਡੈਂਟਲ ਉਹਦੀ opinion ਉਹਨਾਂ ਨੇ ਲਿਖੀ ਵੀ ਉਹਦੀ ਕੀ ਸਰਜਿਕਲ opinion ਹੈ ਸੋ ਸਬਸੀਕੁਐਂਟਲੀ ਸਾਡੇ ਵਾਸਤੇ ਅੱਜ ਮੈਂ ਇੱਕ ਮਤਲਬ ਸਾਡੀ ਇੱਕ ਵੱਡੀ ਮਰ ਜਿੱਤ ਕਹਾਂਗਾ ਸੋ ਉਸ ਤੋਂ ਬਾਅਦ ਸਬਸੀਕੁਐਂਟਲੀ ਫਿਰ ਇਹਨਾਂ ਨੇ ਕੀਤਾ ਕਿ ਉਹ ਉਹਨੂੰ ਇਨਸੈਟ ਆਫ ਕਿ ਕੋਰਟ ਦੇ ਵਿੱਚ ਮਾਰਜੋਗ ਦੇ ਵਿੱਚ ਲੈ ਕੇ ਪ੍ਰੋਡਿਊਸ ਕਰਦੇ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਲੈ ਕੇ ਗਏ ਜਦੋਂ ਕਿ ਪ੍ਰੋਵੀਜ਼ਨ ਆਫ ਲਾ ਬੜੇ ਕਲੀਅਰ ਨੇ ਉਹ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਵੀ ਮਲਜਮ ਨੂੰ ਕੋਰਟ ਤੇ ਪ੍ਰੋਡਿਊਸ ਕਰਨਾ ਤਾਂ ਪਹਿਲਾਂ ਉਹਨੂੰ ਮੈਡੀਕਲ ਐਗਜ਼ਾਮੀਨ ਕਰਵਾ ਕੇ ਲਿਆਓ ਹੁਣ ਸਾਡੇ ਵਾਲੇ ਕੇਸ ਦੇ ਵਿੱਚ ਕੀ ਸੀ ਪਹਿਲਾਂ ਕੋਰਟ ਤੇ ਪ੍ਰੋਡਿਊਸ ਕੀਤਾ ਕੁਦਰਤੀ ਜਾਂਚਾ ਬਹੁ ਸਮੇਂ ਨਹੀਂ ਸੀ ਬੈਠੇ ਫਿਰ ਉਹਨਾਂ ਨੂੰ ਜਾ ਕੇ ਸਿਵਲ ਹਸਪਤਲ ਤੇ ਲੈ ਕੇ ਗ ਇਹਨਾਂ ਨੂੰ ਕੋਰਟ 'ਚ ਲਿਆਉਂਦੀ ਉਹਨਾਂ ਨੂੰ ਜਾ ਕੇ ਠੰਡਾ ਸੋ ਸਬਸਿਕਵੈਂਟਲੀ ਥਾਣੇ ਜਾ ਕੇ ਤੁਸੀਂ ਕਹ ਲਓ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ ਕਿਸੇ ਮੈਨੂੰ ਕਿਸੇ ਮੇਰੇ ਵੀ ਸਾਡੇ ਸੀਕ੍ਰੀਟ ਇਨਫੋਰਮੇਸ਼ਨ ਜੋਰਥੇ ਕਿਸੇ ਮੈਨੂੰ ਬੰਦੇਆਂ ਨੇ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇਨਟੈਰੋਗੇਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅਨਕੌਂਸ਼ੀਅਸ ਹੋ ਗਿਆ ਸੋ ਸਬਸਿਕਵੈਂਟਲੀ ਹੁਣੇ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨ ਤੇ ਰਹਿਣ ਗਿਆ ਵੀ ਕੀ ਸੀਸੀਟੀਵੀ ਫੁਟੇਜ ਉਸ ਥਾਣੇ ਦੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸਬਸਿਕਵੈਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮਿਨ ਕੀਤਾ ਕਿਉਂ ਸੋ ਅਸੀਂ ਬਿਲਕੁਲ ਅਸੀਂ ਮੈਂ ਵੱਡੀ ਜੇ ਤਿਸ ਗੱਲ ਦੀ ਕਮਾਂਗਾ ਵੀ ਅੱਜ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ੀਅਲ ਭੇਜਾ ਗਏ ਸੋ ਸਾਡੀ ਤੁਸੀਂ ਇਹ ਗੱਲ ਕਹੋ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ ਪੁਲਿਸ ਕਸਟਡੀ ਪਬਲਿਕ ਪੁਲਿਸ ਰਿਮਾਂਡ ਸੀ ਉਹ ਇੱਕ ਦਿਨ ਸੀ ਸੋ ਜਿਹੜੀ ਵੀ ਕੋ ਗੱਲ ਸੀਗੀ ਕਿ ਲੈਸ ਵੈਪਨ ਅਸੀਂ ਰਿਕਵਰ ਕਰਨਾ ਨਾਥਿੰਗ ਹੈਸ ਬੀਨ ਰਿਕਵਰਡ ਐਸ ਪਰ ਮਾਈ ਇਨਸਟਰਕਸ਼ਨਸ ਆਫ ਮਾਈ ਕਲਾਈਂਟ ਸੋ ਅੱਜ ਮੈਂ ਇਹਨੂੰ ਇਹਨੂੰ ਨਰਸ਼ਲ ਕਰਦਨੇ ਆ ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਆਰਡਰ ਕੀਤਾ ਕਿ ਸੈਕਸ਼ਨ 55ਏ ਤੋਂ ਹੁਣ 59 ਜਿਹੜੇ ਨਵੇਂ ਕਾਨੂੰਨ ਤਹਿਤ ਉਹਨਾਂ ਨੇ ਜੇਲ ਅਥਾਰਟिटीज ਨੂੰ ਹਦਾਇਤ ਕੀਤੀ ਹੈ ਕਿ ਇਮੀਡੀਏਟਲੀ ਜੁਡੀਸ਼ੀਅਲ ਲੱਕਪਾਂ ਭੇਜਨ ਤੇ ਤੁਸੀਂ ਜਿਹੜੀਆਂ ਜੇਲ ਅਥਾਰਟिटीज ਨੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਭਾਵੇਂ ਉਹ ਪਰਸਨ ਉਹਨੂੰ ਉਹਨੂੰ ਤੁਸੀਂ ਕਹੋ ਕਿ ਇਨ ਕਸਟਡੀ ਪੁਲਿਸ ਕਸਟਡੀ ਹੈ ਤਾਂ ਭਾਵੇਂ ਉਹ ਜੁਡੀਸ਼ੀਅਲ ਲੱਕਪ ਦੇ ਵਿੱਚ ਇਹ ਜੁਡੀਸ਼ੀਅਲ ਜਿਹੜੇ ਜੇਲ ਸਾਡੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ ਜੱਜ ਸਾਹਿਬ ਨੇ ਕੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ ਕਿਰੋਸ਼ ਤੋਂ ਬਾਅਦ ਸਬਸਿਕਵੈਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ ਜਿੰਦਰਾ ਹਸਪੀਟਲ ਹੈ ਬਖਤੀ ਵਾਲਾ ਹਸਪੀਟਲ ਹੈ ਜੋ ਵੀ ਹੋਏਗਾ ਸਬਸਿਕਵੈਂਟਲੀ ਉਹ ਜੇਲ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਹੈ ਸੋ ਸਾਡੇ ਵਾਸਤੇ ਕੋਈ ਗੱਲ ਜਟਦੀ ਹੈ ਕਿ ਉਹਨਾਂ ਨੂੰ ਅੱਜ ਜੁਡੀਸ਼ੀਅਲ ਅਸੀ ਕਰਵਾਉਣਾ ਹੈ ਠੀਕ ਬਹੁਤ ਧੰਨ ਕੀ ਕਿਹਨੇ ਕਿਹਨਾਂ ਪੇਸ਼ ਕੀਤਾ ਗਿਆ ਸੀ ਅਜਾ ਪ੍ਰਭਦੀਪ ਸਿੰਘ ਤੇ ਗੁਰਵਿੰਦਰ ਸਿੰਘ ਮੈਡੀਕਲ ਕਰਾਣ ਵਾਸਤੇ ਵੀ ਕਿਹਾ ਗਿਆ ਨਾ ਬਾਬਾ ਮੈਡੀਕਲ ਆਲਰੇਡੀ ਪਹਿਲਾਂ ਸਿਟੀ ਹਸਪਤਾਲ ਤੋਂ ਕਰਾਏ ਗਿਆ ਜੀ ਬਾਕੀ ਜਿਹੜਾ ਜੇਲ ਮੁਕਾਬਗ ਵਾਲੇ ਆ ਉਹ ਇਹਦਾ ਚੈੱਕਅਪ ਕਰਨੀ ਹੈ ਜੋ ਵੀ ਮੈਡੀਕਲ ਉਹ ਕਰਤਾ ਟੈਸਟ ਵੀ ਮੈਂ ਕਰ ਦਵਾਂ ਜੀ ਕਰਾਏ ਗਏ ਤੇ ਤਤਕਾਨ ਦੀ ਉਮੀਦ ਹੈ ਰਿਪੋਰਟ ਜੀ ਸਰ ਕਿਹੜੇ ਕਿਹੜੇ ਟੈਸਟ ਹੋਣਗੇ ਅੱਜ ਆ ਜਿਹੜਾ ਨਾਰਮਲ ਹੁੰਦਾ ਉਹ ਆਪਣਾ ਐਡੀਸ਼ਨ ਹੋਇਆ ਜੀ ਇੱਕ ਬਾਬਾ ਜੀ ਟੋਪ ਟੈਸਟ ਹੋਇਆ